Nancy Grewal ਆ, ਉਹ ਬਹੁਤ ਗਲਤ ਬੋਲ ਰਹੀ ਹੈ ਕੁੜੀ। ਜੇ ਉਹਨੂੰ ਇੰਨੀ ਪ੍ਰੋਬਲਮ ਆ ਤਾਂ ਉਹ ਇੱਥੇ ਆ ਕੇ ਲੜੇ ਸਾਡੇ ਨਾਲ। ਉੱਥੇ ਬੈਠੀ ਉਹ ਐ ਵੀ ਮੇਰਾ ਕੋਈ ਕੁਛ ਵਿਗਾੜ ਹੀ ਨਹੀਂ ਸਕਦਾ, ਪਰ ਇਹ ਉਸ- ਉੱਥੇ ਤੱਕ ਵੀ ਪਹੁੰਚ ਸਕਦੇ ਆ, ਐਡੀ ਗੱਲ ਨਹੀਂ ਹੈਗੀ, ਐਡੀ ਉਹਦੀ ਔਕਾਤ ਨਹੀਂ ਹੈਗੀ ਜਿੰਨਾ ਉਹ ਗਲਤ ਬੋਲ ਰਹੀ ਹੈ ਬਾਈ ਬਾਰੇ। ਅਸੀਂ ਮੂਹਰੇ ਖੜਾਂਗੇ, ਐਡੀ ਗੱਲ ਨਹੀਂ ਹੈਗੀ। ਸਾਨੂੰ ਵੀ ਸਰਕਾਰ ਬੇਸ਼ੱਕ ਦੀ ਜੇਲ੍ਹਾਂ 'ਚ ਜਿੱਥੇ ਇਹਨੂੰ ਧੱਕਣਗੇ, ਸਾਨੂੰ ਧੱਕਣ ਪਹਿਲਾਂ ਜੇਲ੍ਹਾਂ 'ਚ ਲਿਜਾ ਕੇ। ਇਹੋ ਜਿਹਾ ਹੈ ਨਹੀਂ, ਅਸੀਂ ਗਲ ਕਟਾਉਣ ਨੂੰ ਤਿਆਰ ਆ ਬਾਈ।
ਭਾਨੇ ਦਾ ਤਾਂ ਨਾਲ ਭਾਨੇ ਦਾ ਤਾਂ ਕੋਈ ਰੌਲਾ ਹੀ ਨਹੀਂ ਹੈਗਾ ਫਿਰ।
ਨੈਂਸੀ ਨੂੰ ਕੀ ਪ੍ਰੋਬਲਮ ਆ ਸਾਡੇ ਮੁੰਡਿਆਂ ਤੋਂ? ਕਦੇ ਲੱਖੇ ਸਿਧਾਣੇ ਬਾਰੇ ਬੋਲਦੀ ਆ, ਕਦੇ ਭਾਨੇ ਬਾਈ ਬਾਰੇ ਬੋਲਦੀ ਆ। ਉਹਨੂੰ ਕੀ ਪ੍ਰੋਬਲਮ ਆ ਉੱਥੇ ਬੈਠੀ ਨੂੰ? ਜੇ ਉਹਨੂੰ ਇੰਨੀ ਪ੍ਰੋਬਲਮ ਆ ਤਾਂ ਪੰਜਾਬ 'ਚ ਆ ਕੇ ਪੰਗਾ ਲੈ ਲੇ। ਜੇ ਕੋਈ ਉਹਦੀ ਦੁਸ਼ਮਣੀ ਆ ਜੱਦੀ, ਸਾਡੇ ਨਾਲ ਕੱਢ ਲਿਆ ਕੇ। ਉੱਥੇ ਬੈਠੀ ਉਹ ਜਾ ਕੇ ਮੀਡੀਆ ਦੇ ਰਹੇ ਪਤਾ ਨਹੀਂ ਕੀ ਬੱਬਰ ਸ਼ੇਰ ਹੀ ਬਣਦੀ ਆ, ਕਦੇ ਕਾਣਾ ਬੋਲਦੀ ਆ। ਤੇ ਕਾਣਾ ਤੇ ਤੈਨੂੰ ਕੀ ਪ੍ਰੋਬਲਮ ਆ ਉਹ ਤੋਂ? ਕਦੇ ਕੁਛ ਬੋਲਦੀ ਆ, ਕਦੇ ਕੁਛ ਬੋਲਦੀ।
ਤਸਵੀਰਾਂ ਦੇ ਵਿੱਚ kotduna ਦੇ ਵਿੱਚ ਮਾਈਆਂ ਇੱਥੋਂ ਸਟੇਜ ਆ ਜਿਹੜੀ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਕਿਉਂਕਿ ਅ, ਟਰੈਲੀ ਤੋਂ ਚੜ੍ਹ ਕੇ ਹੀ ਅ, ਦੇਖਿਆ ਜਾ ਜਾ ਸਕਦਾ ਹੈਗਾ। ਦੇਖ ਸਕਦੇ ਹੋ ਤੁਸੀਂ, ਇਕੱਠ ਆ ਜਿਹੜਾ ਬਹੁਤ ਭਾਰੀ ਗਿਣਤੀ ਦੇ ਵਿੱਚ ਇਕੱਠ ਹੋਇਆ ਗਿਆ। ਮਾਈਆਂ ਆਪਣੇ ਨਾਲ ਇੱਥੇ ਇਸੇ ਪਿੰਡ ਦੀਆਂ। ਮਾਤਾ, ਕੀ ਕਹੋਗੇ, ਤੁਹਾਡੇ ਪਿੰਡ ਦਾ ਨੌਜਵਾਨ ਹੈ ਇੱਥੋਂ ਦਾ, ਪੁਲਿਸ ਨੇ ਫੜ ਕੇ ਉਹਦੇ ਤੇ ਕੇਸ ਕਰਤਾ, ਕੀ ਚੈਨੀ ਉਹਨੇ ਸੱਚੀ ਵਿੱਚ ਚੋਰੀ ਕੀਤੀ ਸੀ ਜਿਸ ਕਾਰਨ ਉਹਨੂੰ?
ਤੇ ਉਹਦੇ ਕੋਈ ਕੁਛ ਆਈ ਨਹੀਂ ਸੀ ਵੀ ਚੋਰੀ ਕਰ ਲੂਗਾ ਉਹ।
ਅੱਛਾ।
ਹੈਂ, ਜੋ ਝੂਠੇ ਇਲਜ਼ਾਮ ਪਾਈ ਜਾਂਦੇ ਉਹ ਤੇ।
ਹੂੰ।
ਉਹ ਤਾਂ ਇੰਨੇ ਸੁਧਾਰ ਦਾ ਕੰਮ ਆ ਲੋਕਾਂ ਦੇ ਤੇ ਉਹ ਛੇਤੀ ਵਿਚਾਰੇ ਤੇ ਉਹ ਕਰ ਰੱਖਿਆਗਾ।
ਹੂੰ। ਹੂੰ।
ਹਾਂ, ਹਾਂ, ਲਗਾਤਾਰ ਹੀ ਪਾਈ ਜਾਂਦੇ ਆ।
ਲਗਾਤਾਰ ਕੇਸ ਪਾ ਰਹੇ ਨੇ ਹੁਣ ਤੱਕ। ਹੂੰ, ਕੀ ਕਹੋਗੇ ਮਾਤਾ ਹਨਾ?
ਸਾਡੇ ਪਿੰਡ ਦਾ ਤਾਂ ਬਹੁਤ ਨੌਜਵਾਨ ਵਧੀਆ ਸੀ, ਸਾਰੇ ਪਿੰਡ ਦਾ ਵਧੀਆ ਕੰਮ ਕਰਦਾ ਸੀ, ਤੇ ਹੁਣ ਤਾਂ ਉਹਨੂੰ ਝੂਠਾ ਫੜਿਆ ਹੋਇਆ।
ਹੂੰ।
ਤੇ ਹੋਰ ਅਸੀਂ ਕੁਝ ਨਹੀਂ ਕਹਿ ਸਕਦੇ, ਸਾਡੇ ਤਾਂ ਹੱਥ ਬੰਨ ਕੇ ਬੇਨਤੀ ਆ।
ਮਾਤਾ, ਲਗਾਤਾਰ ਤਿੰਨ ਕੇਸ ਪਾਤੇ, ਕੀ ਲੱਗਦਾ ਵੀ ਉਹ ਇਸ ਤਰ੍ਹਾਂ ਦਾ?
ਨਾ ਬਾਈ ਨਾ, ਬਹੁਤ ਵਧੀਆ ਜਵਾਕ ਸੀ, ਹਰੇਕ ਦਾ ਹਰੇਕ ਦਾ ਮਦਦ ਕਰਦਾ, ਹਰੇਕ ਦੀ, ਗਰੀਬ ਦੀ ਬਹੁਤ ਜ਼ਿਆਦਾ ਕਰਦਾ ਸੀ।
ਗਰੀਬ ਦੀ ਬਾਹਲੀ ਮਦਦ।
ਹਾਂ, ਬਹੁਤ ਵਧੀਆ ਸੀ ਬਾਈ।
ਬਾਹਲੀ ਮਦਦ।
ਪਹਿਲਾਂ ਬਾਈ ਸਾਡੇ ਪਿੰਡ ਦਾ ਪਾਲ ਪੰਸੀ ਮਾਰਤਾ, ਉਹ ਉੱਠਿਆ ਸੀ, ਉਹ ਬੜਾ ਬੁਲਾਰਾ ਸੀ। ਹੁਣ ਸਾਡੇ ਇਹ ਦੂਜਾ ਹੋ ਗਿਆ ਸਾਡੇ ਦਾ ਪਿੰਡ ਦਾ।
ਇਹਦੇ ਭਾਈਆਂ ਦੇ ਝੂਠੇ ਪਰਚੇ।
ਹਾਂ, ਸਾਡੇ ਦਾ ਪਿੰਡ ਦਾ ਬੇੜਾ ਗਰਕ ਹੋ ਜੂ। ਪਹਿਲਾਂ ਸਾਡੇ ਪਿੰਡ ਦਾ ਪਾਲ ਪੰਸੀ ਮਾਰਤਾ।
ਝੂਠਾ ਝੂਠੇ ਵਿਚਾਰਿਆਂ ਨੂੰ ਅੰਦਰ ਕਰੀ ਜਾਂਦਾਗਾ ਹੈ, ਇੰਨੀ ਵਿਚਾਰੇ ਤੇ ਕੁੱਟਮਾਰ ਪਈ ਜਾਂਦੀ ਆ, ਦੱਸ ਹੈ। ਇੰਨਾ ਗਰੀਬਾਂ ਦਾ ਇੰਨਾ ਭਲਾ ਕਰਦਾ ਸੀ, ਬਹੁਤ ਜ਼ਿਆਦਾ ਭਲਾ ਕਰਦਾ ਸੀ।
ਇਹ ਤਾਂ ਸਾਰੀ ਝੂਠੀਆਂ ਗੱਲਾਂ
ਬਾਰੇ ਸੋਚਦਾ ਸੀ। ਜਿਹੜਾ ਕੋਈ ਮਾੜਾ ਜਿਹਾ ਜਵਾਨ ਚੰਗੇ ਕੰਮ ਕਰਦਾ ਸਾਡੇ ਪਿੰਡ ਦਾ, ਉਹੀ ਸਰਕਾਰ ਜੜ ਜਰ ਨਹੀਂ ਰਹੀ। ਪਹਿਲਾਂ ਸਾਡੇ ਪਾਲ ਪੰਸੀ ਐਵੇਂ ਜੁਕਰ ਉਹ ਚੰਗੇ ਕੰਮ ਕਰਦਾ ਸੀ, ਉਹ ਐਵੇਂ ਜੁਕਰ ਸਰਕਾਰ ਨੇ ਝੂਠੇ ਇਲਜ਼ਾਮ ਲਾ ਲਾ ਕੇ ਉਹ ਮਾਰ।
ਸੱਤ ਭੈਣਾਂ ਦਾ ਭਾਈ ਸੀ ਪਾਲ ਪੰਸੀ।
ਉਹਦੇ ਵਿਚਾਰੇ ਕੱਲਾ ਸੀ।
ਪਹਿਲਾਂ ਉਹ ਵੋਟਾਂ ਚ ਉੱਠਿਆ ਸੀ।
ਇਹ ਦੋ ਹੀ ਭਾਈ ਭਾਈ ਨੇ ਤਾਂ ਮਾਂ ਮੁੱਕ ਗਈ ਤੇ ਪਿਓ ਆ, ਦਾਦੀ ਆ।
ਮਾਂ ਵਿਚਾਰੇ ਦੀ ਪਿਓ ਦੀ ਵੀ ਹੱਥ ਕੱਟਿਆ ਹੋਇਆ ਵਿਚਾਰੇ ਦਾ।
ਹਾਂ, ਉਹਦਾ ਵੀ ਹੱਥ ਕੱਟਿਆ ਹੋਇਆ।
ਹਾਂ, ਕਿੰਨੇ ਭਾਨਾ ਆਪ ਮੰਨਦਾ ਹਨਾ, ਪੂਰੀ ਗਰੀਬੀ ਦੇ ਵਿੱਚ ਨਿਕਲਿਆ ਹੋਇਆ।
ਹਾਂ, ਪੂਰੀ ਗਰੀਬੀ ਚੋਂ ਨਿਕਲਿਆ ਭਾਈ। ਇਹਦੀ ਮਾਂ ਤਾਂ ਵਿਚਾਰੀ ਵਧੀਆ ਸਾਡੇ ਨਾਲ ਵਧੀਆ ਤੀ, ਵਧੀਆ ਕੰਮ ਕਰਦੀ ਤੀ ਕਿ ਉਹ ਤਾਂ ਆਪ।
ਉਹ ਮਾਂ ਦਾ ਦੂਜਾ ਹੋ ਗਿਆ ਤੇ ਉਹ ਮੁੱਕ ਗਈ।
ਹਾਂ, ਦੋ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਨੇ ਬਾਈ।
ਅੱਛਾ।
ਸਾਡੇ ਨਾਲ ਆਪ ਕੰਮ ਕਰਦੇ ਰਹੇ ਆ ਵਿਚਾਰੇ, ਬਹੁਤ ਵਧੀਆ ਸੀ।
ਕੀ ਹੁਣ ਹੁਣ ਤੁਸੀਂ ਕੀ ਮੰਗ ਕਰਦੇ ਹੋ ਫਿਰ ਤੁਸੀਂ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਭਾਈ ਵੀ ਇਹਦੇ ਝੂਠੇ ਇਲਜ਼ਾਮ ਨਾ ਪਾਏ ਜਾਣ। ਇਹ ਸਹੀ ਹੈ ਬੱਚਾ ਸਾਡਾ। ਹਾਂ, ਸਾਡੇ ਪਿੰਡ ਦਾ ਬੱਚਾ ਸਹੀ ਹੈ।
ਲੱਗ ਰਹੇ ਨੇ।
ਇਹ ਝੂਠੇ ਇਲਜ਼ਾਮ।
ਕੀ ਕੀ ਕਹੋਗੇ ਮੈਂ ਤਾਂ ਹਨਾ, ਤੁਹਾਡੇ ਪਿੰਡ ਦਾ ਨੌਜਵਾਨ ਆ
ਪੁੱਤ, ਮੈਂ ਤਾਂ ਇਹ ਚਾਹੁੰਦੀ ਆ ਵੀ ਛੇਤੀ ਤੋਂ ਛੇਤੀ ਉਹਨੂੰ ਬਾਹਰ ਕੱਢਿਆ ਜਾਵੇ ਤੇ ਸਾਡੀ ਹੱਥ ਬੰਨ ਕੇ ਇਹੀ ਬੇਨਤੀ ਆ। ਤੇ ਵੀ ਉਹ ਤਾਂ ਜਿਹੜਾ ਵਿਚਾਰਾ ਝੂਠੇ ਇਲਜ਼ਾਮ ਵਾਲੇ ਪੈ ਰਹੇ ਨੇ ਨਾ, ਇਹ ਬਹੁਤ ਗਲਤ ਗਲਤ ਗੱਲ ਹੋਈ। ਸਾਡਾ ਬਹੁਤ ਉਹ ਹੋਇਆ ਪਿਆਗਾ, ਜਿੱਦੇ ਦਾ ਵਿਚਾਰਾ ਇਹ ਫੜਿਆਗਾ ਨਾ, ਉਹਦੇ ਦਾ ਸਾਡੇ ਅਮ, ਅੰਦਰ ਅੱਗ ਲੱਗੀ ਪਈ ਆ। ਤੇ ਵੀ ਜੇ ਉਹਦੀ ਮਾਤਾ ਹੁੰਦੀ ਅੱਜ, ਦੇਖ ਉਹ ਵੀ ਤੜਫਦੀ ਹੈ। ਦਾਦੀ ਆ ਜੀ, ਉਹ ਵੀ ਵਿਚਾਰੀ ਤੜਫ ਰਹੀ ਆ। ਤੇ ਕੀ ਕਰੂਗੀ ਦਾਦੀ? ਦਾਦੀ ਕਹਿੰਦੀ ਆ, ਮੈਨੂੰ ਲੈ ਜਾਣ। ਹਾਂ, ਬਹੁਤ ਚੰਗੇ ਕੰਮ ਕੀਤੇ ਆ ਜੀ। ਇਹ ਜਿਹਾ ਕੰਮ ਕੋਈ ਕੀਤਾ ਨਹੀਂ ਉਹਨੇ ਵੀ ਐ ਕੋਈ ਮਾੜਾ ਸਾਡੇ।